ਭਾਬੀ Kamal Kaur ਦੀ ਹੋਈ ਮੌਤ, ਗੱਡੀ 'ਚੋਂ ਮਿਲੀ ਲਾਸ਼, ਸੀ ਸੋਸ਼ਲ ਮੀਡੀਆ ਸਟਾਰ, ਜਾਣੋ ਕੀ ਹੈ ਮਾਮਲਾ। ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੀ ਇਨਫਲੂਐਂਸਰ Kamal Kaur ਦੀ ਮੌਤ ਹੋ ਗਈ ਹੈ। ਜੀ ਹਾਂ, ਇਹ ਖਬਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਬੀਤੀ ਦੇਰ ਰਾਤ ਨੂੰ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਨੇੜੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ 'ਚ ਖੜ੍ਹੀ ਕਾਰ 'ਚ ਇੱਕ ਔਰਤ ਦੀ ਲਾਸ਼ ਮਿਲੀ। ਮ੍ਰਿਤਕ ਲੜਕੀ ਦੀ ਪਛਾਣ social media influencer Kamal Kaur ਵਜੋਂ ਹੋਈ ਹੈ, ਜਿਸ ਨੂੰ ਸਾਰੇ ਭਾਬੀ Kamal Kaur ਦੇ ਨਾਂ ਨਾਲ ਜਾਣਦੇ ਨੇ। ਲਾਸ਼ ਮਿਲਣ ਤੋਂ ਬਾਅਦ Kamal Kaur ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ 'ਚ ਖੜ੍ਹੀ ਇੱਕ ਸ਼ੱਕੀ ਕਾਰ 'ਚੋਂ ਬਦਬੂ ਆ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਨੇ ਪੁਲਿਸ ਨੂੰ ਦੱਸਿਆ। ਜਦੋਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰ ਦੀ ਤਲਾਸ਼ੀ ਲਈ ਤਾਂ ਉਸ 'ਚੋਂ ਲਗਭਗ 30-35 ਸਾਲ ਦੀ ਇੱਕ ਔਰਤ ਦੀ ਲਾਸ਼ ਮਿਲੀ, ਜਿਸ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਅਸ਼ਲੀਲ ਕੰਟੈਂਟ ਨੂੰ ਲੈ ਕੇ 7 ਮਹੀਨੇ ਪਹਿਲਾਂ ਅੱਤਵਾਦੀ ਅਰਸ਼ ਡੱਲਾ ਨੇ Kamal Kaur ਨੂੰ ਮਾਰਨ ਦੀ ਧਮਕੀ ਦਿੱਤੀ ਸੀ। ਅਰਸ਼ ਡੱਲਾ ਨੇ ਧਮਕੀ ਦਿੰਦੇ ਹੋਏ ਕਿਹਾ ਸੀ ਕਿ Kamal Kaur ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਉਂਦੀ ਹੈ, ਜਿਸ ਨਾਲ ਪੰਜਾਬ ਦੀ ਯੂਥ ਤੇ ਗਲਤ ਅਸਰ ਪੈਂਦਾ ਹੈ। ਇਸ ਦੇ ਨਾਲ ਇਹ ਵੀ ਕਿਹਾ ਸੀ ਕਿ ਜੇਕਰ Kamal Kaur ਦੇ ਪਰਿਵਾਰ 'ਚੋਂ ਇੱਕ ਮਰ ਵੀ ਜਾਂਦਾ ਹੈ ਤਾਂ ਕੋਈ ਫਰਕ ਨਹੀਂ ਪੈਂਦਾ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਗੱਡੀ ਨੂੰ ਜਿਸ 'ਚੋਂ ਕਮਲ ਦੀ ਲਾਸ਼ ਮਿਲੀ ਸੀ, ਪੁਲਿਸ ਵੱਲੋਂ ਉਸ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਾਰ ਛੱਡ ਕੇ ਮੌਕੇ ਤੇ ਭੱਜਣ ਵਾਲੇ ਆਰੋਪੀ ਨੂੰ ਵੀ ਪੁਲਿਸ ਨੇ ਲੱਭਣ 'ਚ ਲੱਗ ਪਈ ਹੈ ਤੇ ਆਲੇ ਦੁਆਲੇ ਦੇ ਇਲਾਕੇ ਦੇ CCTV footage ਵੀ ਪੁਲਿਸ ਖੰਗਾਲ ਰਹੀ ਹੈ।
ਕੀ ਮਾਮਲਾ ਹੈ ਜਿਹੜਾ ਕੱਲ੍ਹ ਆਦੇਸ਼ ਦੇ ਵਿੱਚ ਲਾਸ਼ ਮਿਲੀ ਹੈ?
ਕੱਲ੍ਹ ਈਵਨਿੰਗ ਸਾਨੂੰ ਇੱਕ ਕਾਲ ਮੌਸੂਲ ਹੋਈ ਸੀਗੀ ਕਿ ਇੱਕ ਕਾਰ ਜਿਹੜੀ ਹੈਗੀ ਹੈ ਆਦੇਸ਼ ਹਸਪੀਟਲ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਕੋਈ ਸ਼ੱਕੀ ਹਾਲਾਤਾਂ ਦੇ ਵਿੱਚੋਂ ਸਮੈਲ ਆ ਰਹੀ ਹੈ। ਸੋ ਸਾਡੇ ਵੱਲੋਂ ਮੌਕਾ ਦੇ ਉੱਪਰ ਜਦੋਂ ਪਹੁੰਚ ਕੇ ਇਹਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਗੱਡੀ ਹੈਗੀ ਇਹਦੇ ਪਿਛਲੀ ਸੀਟਾਂ ਦੇ ਉੱਪਰ ਇੱਕ ਡੈੱਡ ਬੋਡੀ ਸੀਗੀ ਲੇਡੀ ਦੀ। ਉਸ ਤੋਂ ਬਾਅਦ ਇਹ ਜਿਹੜੀ ਗੱਡੀ ਸੀਗੀ, ਇਹਦੇ ਨੰਬਰ ਤੋਂ ਜਾਂ ਬਾਕੀ ਜਿਹੜੇ ਸਾਡੇ ਕੋਲ ਛੋਟੇ ਮੋਟੇ ਡਿਟੇਲ ਸੀਗੀਆਂ, ਉਹਦੇ ਵਿੱਚੋਂ ਜਿਹੜੀ ਲੜਕੀ ਦੀ ਪਛਾਣ ਵਾਸਤੇ ਸਾਡੇ ਵੱਲੋਂ ਪੜਤਾਲ ਸ਼ੁਰੂ ਕੀਤੀ ਗਈ। ਤੋਂ ਜਿਹੜੀ ਸਾਡੀ ਪੜਤਾਲ ਤੋਂ ਇਹ ਨਿਕਲ ਕੇ ਆਇਆ ਕਿ ਇਹ ਲੜਕੀ ਜਿਹੜੀ ਹੈ, ਇਹਦਾ ਨਾਮ ਕੰਚਨ ਕੁਮਾਰੀ ਏਲੀਅਸ Kamal Kaur, ਡਾਕਟਰ ਬਰਸਾਤੀ ਲਾਲ ਹੈਗੀ ਹੈ। ਇਹ Lachman Colony Ludhiana ਦੀ ਰਹਿਣ ਵਾਲੀ ਹੈ। ਬੇਸਿਕਲੀ ਇਹ ਮਿਤੀ 9 ਤਰੀਕ ਨੂੰ ਘਰ ਦੇ ਵਿੱਚੋਂ ਤਕਰੀਬਨ 2:30 ਵਜੇ ਦੇ ਕਰੀਬ ਲੁਧਿਆਣਾ ਤੋਂ ਚੱਲੀ ਸੀਗੀ ਕਿ ਇਹ ਕਿਸੇ ਕਾਰ ਦੇ ਪ੍ਰਮੋਸ਼ਨ ਦੇ ਇਵੈਂਟ ਵਾਸਤੇ ਬਠਿੰਡੇ ਜਾ ਰਹੀ ਹਾਂ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਸ ਪਰਿਵਾਰ ਵਾਲਿਆਂ ਨੂੰ ਜਿਹੜੀ ਹੈਗੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਜਦੋਂ ਸਾਡੇ ਦੱਸਣ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਸਾਡੀ ਲੜਕੀ ਦੀ ਡੈਥ ਹੋ ਚੁੱਕੀ ਹੈ। ਸੋ ਸਾਡੇ ਵੱਲੋਂ ਜਿਹੜੇ ਹੈਗੇ ਇਹਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸਾਰੇ ਸਾਡੀ ਟੀਮਾਂ ਜਿਹੜੀ ਹੈਗੀਆਂ ਨੇ ਇਸ ਚੀਜ਼ ਦੇ ਵਿੱਚ ਲੱਗੀਆਂ ਹੋਈਆਂ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਡੀ, ਡੀਐਸਪੀ ਸਿਟੀ 2 ਦੇ ਨਾਲ ਜਿਹੜੇ ਐਸਐਚਓ ਕੈਂਟ ਦੇ ਨਾਲ ਸੀਆਈਏ ਇੰਚਾਰਜ 2 ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਪੜਤਾਲ ਕਰਕੇ ਜਲਦੀ ਹੀ ਕੋਸ਼ਿਸ਼ ਕਰਾਂਗੇ ਇਸ ਕੇਸ ਨੂੰ ਟਰੇਸ ਕੀਤਾ ਜਾਵੇ ਕਿ ਕੌਣ ਬੰਦਾ ਸੀ ਜਿਸ ਨੇ ਗੱਡੀ ਪਾਰ ਕੀਤੀ, ਜਿਹੜੀ ਮੌਤ ਹੈ, ਮੌਤ ਦੇ ਪਿੱਛੇ ਵਜ੍ਹਾ ਰੰਜਿਸ਼ ਕੀ ਹੈ, ਕੀ ਕਾਰਨ ਨੇ, ਇੱਥੇ ਬਠਿੰਡੇ ਆਉਣ ਦਾ ਕੀ ਪਰਪਸ ਸੀਗਾ। ਸੋ ਸਾਰੇ ਐਂਗਲਾਂ ਨੂੰ ਕਲੀਅਰ ਕਰਕੇ ਜਿਹੜੀ ਹੈਗੀ ਮੁਕੱਦਮਾ ਨੂੰ ਛੇਤੀ ਟਰੇਸ ਕੀਤਾ ਜਾਊਗਾ।
ਗੱਡੀ ਟਰੇਸ ਹੋਈ ਸਰ ਕਿਸੇ ਦੀ ਹੈ?
ਹਾਂਜੀ, ਗੱਡੀ ਜਿਹੜੀ ਹੈਗੀ ਲੜਕੀ ਦੀ ਖੁਦ ਦੀ ਹੈ।
ਅੱਛਾ, ਤੇ ਕੋਈ ਰੇਪ ਦਾ ਮਾਮਲਾ, ਕੋਈ ਇਨੀਸ਼ੀਅਲ ਇਨਵੈਸਟੀਗੇਸ਼ਨ?
ਨਹੀਂ, ਇਨੀਸ਼ੀਅਲ ਜਿਹੜੀ ਐਂਗਲ ਤੋਂ ਰੇਪ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਫਰਦਰ ਜਿਹੜੀ ਹੈਗੀ ਜਿੰਨਾ ਤੱਕ ਪੋਸਟਮਾਰਟਮ ਰਿਪੋਰਟ ਕਲੀਅਰ ਨਹੀਂ ਹੋ ਜਾਂਦੀ, ਓਨਾ ਤੱਕ ਕਿਸੇ ਵੀ ਚੀਜ਼ ਨੂੰ ਕਮੈਂਟ ਕਰਨਾ ਜਿਹੜਾ ਹੈਗਾ ਵਾਜਬ ਨਹੀਂ ਹੋਊ।
ਫਿਲਹਾਲ Kamal Kaur ਦੀ ਮੌਤ ਕਿਵੇਂ ਹੋਈ, ਇਹ ਹਜੇ ਵੀ ਸਾਫ਼ ਨਹੀਂ ਹੋਇਆ, ਪਰ ਸਭ ਕੁਝ ਵੇਖਦੇ ਹੋਏ ਪੁਲਿਸ ਇਸ ਨੂੰ ਕਤਲ ਦਾ ਮਾਮਲਾ ਹੀ ਦੱਸ ਰਹੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਆਖਿਰ ਕਮਲ ਦੀ ਮੌਤ ਕਿਵੇਂ ਹੋਈ ਤੇ ਇਹ ਕਤਲ ਕਤਲ ਹੈ ਜਾਂ ਕਤਲ ਕਿਸ ਨੇ ਤੇ ਆਖਿਰ ਕਿਉਂ ਕੀਤਾ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਕਮੈਂਟ ਕਰਕੇ ਜ਼ਰੂਰ ਦੱਸੋ।